ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਗਾਵਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਇਹਨਾਂ ਦੋਵਾਂ ਨਗਾਂ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਇੱਕ ਵੀਰ ਦੇ ਕੋਲ ਸੱਜਰ ਸੂਈ ਮੱਝ ਵੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਅੱਜ ਰੇਟ ਹੋਣਗੇ ਪੰਦਰਾਂ ਕਿਲੋ ਦੁੱਧ ਮੌਜੂਦਾ ਤਿਆਰ ਹੈ ਤੇ ਰੇਟ ਹੋਊਗਾ ਚਾਲੀ ਪੈਂਤੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਦੇ ਵਿੱਚ ਵਿੱਚ ਇੱਕ ਗਾਂ ਦਾ, ਹੈਨਾ?
ਚਾਲੀ ਹਜ਼ਾਰ।
ਬਾਕੀ ਦੂਜੀ ਗਾਂ ਦਾ ਉਹ ਗਾਂ ਦੇ ਹਿਸਾਬ ਨਾਲ, ਹੈ ਨਾ ਜੀ?
ਜੋੜਾ ਦੇਣਾ ਲੱਖ ਦਾ, ਚਾਲੀ ਕਿਲੋ ਦੁੱਧ ਇੱਕ ਡੰਗ ਦਾ ਬਣੂਗਾ।
ਇੱਕ ਲੱਖ ਰੁਪਏ ਦਾ ਪੂਰਾ ਜੋੜਾ, ਹੈ ਨਾ ਜੀ? ਠੀਕ ਹੈ, ਚਾਲੀ ਕਿਲੋ ਦੁੱਧ ਦੋਵਾਂ ਗਾਂ ਦੇ ਲਈ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ ਬਾਈ ਨਾਲ, ਡਿਟੇਲ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ ਜੀ, ਚੱਲੀ ਜਾਂਦਾ ਕਿਰਪਾ ਮਹਾਰਾਜ ਦੀ।
ਕਿੱਦਾਂ ਚੱਲੀ ਜਾਂਦਾ ਕੰਮ ਕਰ? ਐਡਰੈਸ ਬੋਲਦੇ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ।
ਹਾਂ, ਠੀਕ ਹੈ ਜੀ,
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ ਜੀ।
ਹਾਂਜੀ, ਦੋ ਗਾਵਾਂ ਤੇ ਇੱਕ ਮੱਝ ਜੀ।
ਦੋ ਗਾਵਾਂ ਇੱਕ ਮੱਝ, ਹੈ ਨਾ?
ਹਾਂ,
ਭਾਅ ਬਿਲਕੁਲ ਉੜਦੀਆਂ ਵਾਲਾ।
ਚਾਲੀ ਹਜ਼ਾਰ ਦੀ ਗਾਂ ਦੇਣੀ ਪੰਦਰਾਂ ਕਿਲੋ ਲਈ ਅੱਜ, ਮਗਰ ਵੱਛੀ।
ਠੀਕ ਹੈ ਜੀ, ਮਗਰ ਵੱਛੀ, ਹੈ ਨਾ ਜੀ?
ਹਾਂ, ਆ ਗਾਂ ਕੋਲ ਵੀਰ ਜੀ ਦੁੱਧ ਹੋਊਗਾ ਪੰਦਰਾਂ ਕਿਲੋ, ਆਪਾਂ ਚੌਦਾਂ ਕਿਲੋ ਕਰਕੇ ਦਾਂਗੇ।
ਠੀਕ ਹੈ ਜੀ, ਕਰਿਓ ਚੈੱਕ। ਹਾਂ, ਚੌਦਾਂ ਕਿਲੋ, ਹੈ ਨਾ ਜੀ? ਤੇ ਬੱਚਾ ਇਹਦੇ ਮਗਰ ਆ ਵੱਛੀ ਬੱਧੀ ਜੀ,
ਹਾਂ, ਤੇ ਆਹ ਵੱਛੀ ਮਗਰ, ਆਹ ਵੱਛੀ ਮਗਰ ਤੇ ਗਿੱਲਾ ਨਾੜੂ ਅਜੇ ਬੱਚੇ ਦਾ।
ਨਾੜੂਆ ਨਾਲ।
ਹਾਂ, ਹਾਂਜੀ ਹਾਂਜੀ, ਪਰਸੋਂ ਸੂਈ ਸ਼ਾਮੀ।
ਅਜੇ ਬੋਲੇ ਸੀ ਹੈ? ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ, ਪਰਸੋਂ ਸੂਈ ਹੈ, ਦੋ ਤਿੰਨ ਚੋਈਆਂ ਜੀ ਹੋਈਆਂ, ਹੈ ਨਾ?
ਹਾਂਜੀ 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 ਹਾਂਜੀ
ਲਿਆਓ ਕੱਢੋ ਬਾਹਰ, ਚੈੱਕ ਕਰ ਲਿਓ। ਸੂਆ ਦੂਜਾ ਸੂਈ ਹੈ, ਦੂਜਾ ਸੂਆ ਸੂਈ ਜੀ।
ਹਾਂਜੀ,
ਆ ਲਓ ਜੀ, ਵੇਖੋ ਜੀ, ਇਹ ਗਾਂ ਥੱਲੇ ਦੁੱਧ ਹੈਗਾ ਜੀ ਬੋਲਾ ਕੋਈ ਚੌਦਾਂ ਪੰਦਰਾਂ ਕਿਲੋ ਮੌਜੂਦਾ ਹੁਣ ਤਿਆਰ ਜਿਹੜਾ, ਤੇ ਇਹਦਾ ਗਾਂ ਦਾ ਰੇਟ ਹੋਊਗਾ ਚਾਲੀ ਹਜ਼ਾਰ ਰੁਪਈਆ, ਹੈ ਨਾ ਜੀ?
ਪੰਦਰਾਂ ਕਿਲੋ ਦੁੱਧ ਹੋਊਗਾ, ਚੌਦਾਂ ਕਿਲੋ ਕਰਕੇ ਦਵਾਂਗੇ।
ਹਾਂ ਹਾਂ,
ਚੋਣ ਇੱਕ ਨੰਬਰ ਹੋਊਗੀ, ਭੂਰ ਛੱਟੇ ਦੀ, ਥਣ ਵੱਧ ਘੱਟ ਦੀ ਗਾਰੰਟੀ ਹੋਊਗੀ ਵੱਛੀ ਦੀ।
ਠੀਕ ਹੈ ਜੀ।
ਤੇ ਮੂੰਹ ਦੀ ਵੀ ਛੇ ਦੰਦ ਆ।
ਛੇ ਦੰਦ, ਸੂਆ ਦੂਜਾ, ਹੈ ਨਾ ਜੀ?
ਹਾਂ, ਮੂੰਹ ਦੀ ਛਿੱਗੀ ਆ, ਮਗਰ ਵੱਛੀ ਆ ਤੇ ਗਿੱਲਾ ਨਾੜੂ ਬੱਚੇ ਦਾ।
ਠੀਕ ਹੈ ਜੀ।
ਇਹ ਆਪਾਂ ਚਾਲੀ ਹਜ਼ਾਰ ਦੀ ਗਾਂ ਦੇ ਦੇਣੀ ਆ।
ਚਾਲੀ ਹਜ਼ਾਰ ਦੀ ਦੇਣੀ ਹੈ ਤੇ ਚਾਲੀ ਹਜ਼ਾਰ ਤੋਂ ਮਾਨ ਕਿੰਨਾ ਕਰਨਾ?
ਮਾਨ ਤਾਨ ਹੋਊਗਾ ਦੋ ਹਜ਼ਾਰ ਰੁਪਏ ਦਾ ਭਾਈ।
ਅਠੱਤੀ ਹਜ਼ਾਰ ਰੁਪਈਆ, ਹੈ ਨਾ ਜੀ?
ਹਾਂ, ਅਠੱਤੀ ਹਜ਼ਾਰ ਦੀ ਗਾਂ ਦੇ ਦਾਂਗੇ,
ਠੀਕ ਹੈ ਜੀ। ਕੋਈ ਕਰਦੀ ਹੈ ਗੁੰਜਾਇਸ਼ ਰੁਪਈਆ ਹੋਰ?
ਹੋਰ ਹਜ਼ਾਰ ਕਰ ਦਾਂਗੇ,
ਸੈਂਤੀ ਹਜ਼ਾਰ ਹੋ ਗਿਆ, ਪੈਂਤੀ ਦੀ ਕਰਦੀ ਪੂਰੀ, ਸੈਂਤੀ ਹਜ਼ਾਰ ਦੀ।
ਸੈਂਤੀ ਦੀ ਪੂਰੇ ਦੇ ਦਾਂਗੇ। ਬਾਕੀ ਕੋਈ ਫੋਨ ਭੈਣ ਭਰਾ ਲਾਵੇ, ਬਾਕੀ ਜਿੰਨੇ ਵੀ ਜੋਗੀ ਕਰਮ ਵਾਲੀ ਸਾਫ ਆ।
ਠੀਕ ਹੈ ਜੀ।
ਹਾਂ,
ਆ ਲਓ ਜੀ, ਕਰ ਲਓ ਚੈੱਕ। ਡਿਮਾਂਡ ਰੱਖੀ ਆ ਬਾਈ ਜੋਬਨ ਨੇ ਚਾਲੀ ਹਜ਼ਾਰ ਰੁਪਈਆ ਤੇ ਸੈਂਤੀ ਹਜ਼ਾਰ ਦੇ ਵਿੱਚੋਂ ਆਇਆ ਗਿਆ ਦਾ ਮਾਨ ਤਾਨ ਹੋਊਗਾ ਜਿੰਨਾ ਵੀ ਹੋਇਆ।
ਪੰਦਰਾਂ ਕਿਲੋ ਦੁੱਧ ਹੋਊਗਾ, ਚੌਦਾਂ ਕਿਲੋ ਕਰਕੇ ਦੇਣੀ, ਚੌਦਾਂ ਕਿਲੋ ਚਵਾ ਦਾਂਗੇ ਦੋ ਟਾਈਮ।
ਚੌਦਾਂ ਕਿਲੋ ਬੋਲਾ ਵਾ ਜੀ। ਸੂਈ ਨੂੰ ਅੱਜ ਤੀਜਾ ਦਿਨ ਜੇ, ਬੱਚਾ ਮਗਰ ਵੱਛੀ, ਨਾੜੂਆ ਨਾਲ ਵੱਛੀ ਦਾ, ਤੇ ਰੇਟ ਜਿਹੜਾ ਬਿਲਕੁਲ ਅੱਜ ਜਾਇਜ਼ ਹੈ।
ਹਾਂਜੀ,
ਦੋ ਗਾਵਾਂ ਮਿਲਣੀਆਂ ਤੁਹਾਨੂੰ ਸੈਂਤੀ ਹਜ਼ਾਰ ਰੁਪਏ ਦੇ ਨਾਲ ਮਿਲਣਾ ਤੁਹਾਨੂੰ ਚੌਦਾਂ ਪੰਦਰਾਂ ਕਿਲੋ ਦੁੱਧ ਮੌਜੂਦਾ ਜਿਹੜਾ ਹੁਣ ਬੌਲਾ ਕਹਿੰਦੇ।
ਵੱਛੀ ਮਗਰ ਟੀਕੇ ਦੀ ਆ।
ਠੀਕ ਹੈ ਜੀ, ਆ ਲਓ ਜੀ, ਕਰਿਓ ਚੈੱਕ।
ਹਾਂਜੀ, ਆਲੇ ਪੁੱਤ
ਰੇਟ ਜਿਹੜਾ ਹੈਗਾ ਬਿਲਕੁਲ ਨਾਰਮਲ ਹੀ ਹੈ ਜੀ।
ਚੌ।
ਅੱਛਾ ਬਈ, ਇਹ ਤੋਂ ਜੋਬਨ ਦੋ ਨੰਬਰ ਤੇ ਇੱਕ ਗਾਂ ਬੱਧੀ ਹੋਰ, ਇਹ ਵੀ ਤਾਜੀ ਸੂਈ,
ਇਹ ਵੀ ਵੀਰ ਜੀ ਗਾਂ ਸੂਈ ਜੀ, ਦਾ ਬੱਚਾ ਜੀ।
ਇਹਦਾ ਆ ਬੱਚਾ ਬੱਚਾ ਦਸ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ।
ਹਾਂਜੀ, ਇਹਨੂੰ ਦਸ ਕੁ ਦਿਨ ਅਜੇ ਹੋਏ ਸੂਈ ਨੂੰ। ਹਾਂਜੀ, ਇਹ ਤੋਂ ਦੁੱਧ ਭਾਜੀ ਵੀਹ ਕਿਲੋ ਦੁੱਧ ਹੋਊਗਾ।
ਇਹ ਕਿੰਨਾ ਚਵਾਉਂਦੀ ਜੀ? ਪੱਕਾ ਤਿਆਰ,
ਹਾਂ, ਵੀਹ ਕਿਲੋ ਦੁੱਧ ਕੰਡੇ ਵਾਲਾ ਮਿਣ ਕੇ ਦਾਂਗੇ ਲੀਟਰ।
ਸੂਆ ਦੂਜਾ।
ਸੂਆ ਦੂਸਰਾ।
ਲੈ ਇਹਨੂੰ ਵੀ ਕੱਢ ਬਾਹਰ। ਆ ਲਓ ਜੀ,
ਭੂਰ ਛਟਾ, ਥਣ ਵੱਧ ਘਰ ਦੀ, ਚੋਣ ਮਾੜੀ ਹੋਵੇ ਤੇ ਵੱਛੀ ਲੱਦ ਕੇ ਵਾਪਸ ਕਰ ਦਿਆ ਜੀ।
ਹਾਂ ਇਹ ਬਲੈਕ ਜਰਸੀ।
ਹਾਂ,
ਆ ਲਓ, ਕਰ ਲਓ ਚੈੱਕ। ਇਹਦੇ ਮਗਰ ਬੱਚਾ ਵੱਛਾ, ਸੂਈ ਨੂੰ ਦਸ ਦਿਨ ਦਾ ਟਾਈਮ ਹੋ ਗਿਆ ਜੀ। ਵੀਹ ਕਿਲੋ ਦੁੱਧ ਜਿਹੜਾ ਹੁਣ ਮੌਕੇ ਦਾ ਚਵਾਉਣ ਡਈ ਆ। ਤੇ ਇਹ ਇਹਦੀ ਬਾਈ ਜੋਬਨ ਅੱਜ ਕੀ ਆਫਰ ਆ?
ਇਹਦੀ ਆਫਰ ਅੱਜ ਇਹ ਆ ਵੀ ਇਹ ਆਪਾਂ ਸੱਠ ਹਜ਼ਾਰ ਦੀ ਦੇ ਦੇਣੀ ਅੱਜ, ਸੱਠ ਹਜ਼ਾਰ ਦੀ ਦੇ ਦਾਂਗੇ।
ਹੈ ਸੱਠ ਹਜ਼ਾਰ ਰੁਪਏ ਦੀ। ਲਓ ਜੀ, ਕਰਿਓ ਚੈੱਕ। ਇਹਦੇ ਥੱਲੇ ਦੁੱਧ ਹੈਗਾ ਜੇ ਵੀਹ ਕਿਲੋ ਮੌਜੂਦਾ ਤਿਆਰ ਆ।
ਦੁੱਧ ਵੀਹ ਕਿਲੋ ਹੋਊਗਾ, ਜਿੰਨੇ ਜੋਗੀ ਕਰਮ ਵਾਲੀ ਸਾਫ ਆ।
ਚੋ ਕੇ ਤਸੱਲੀ ਕਰਨੀ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤੁਹਾਡਾ ਫਰਜ਼ ਆ।
ਹਾਂਜੀ, ਵੀਹ ਕਿਲੋ ਦੁੱਧ ਹੋਊਗਾ, ਪਾਣੀ ਕੋ ਦੋ ਟਾਈਮ ਚੋਲੇ, ਕੋ ਤਿੰਨ ਟਾਈਮ ਚੋਲੇ, ਕੋਈ ਨਾ ਨਹੀਂ ਆਪਣੇ ਵੱਲੋਂ।
ਹਾਂਜੀ ਠੀਕ ਹੈ ਜੀ,
ਅਗਲੇ ਭੈਣ ਭਰਾ ਨੇ ਆਪਣੀ ਚੱਲ ਕੇ ਆ ਕੇ ਚੋਣੀ, ਆਪਾਂ ਨੂੰ ਕੋਈ ਸਿਰਦਰਦੀ ਨਹੀਂ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂ, ਪੈਸੇ ਲਾ ਪੈਸੇ ਲਾਉਣੇ ਅਗਲੇ ਨੇ, ਚੋ ਕੇ ਲਵੇ ਅਗਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੱਠ ਹਜ਼ਾਰ ਦੋ ਹਜ਼ਾਰ ਦਾ ਮਾਲ ਹੋ ਜਾਊਗਾ।
ਫਿਕਸ ਰੇਟ ਸੱਠ ਹਜ਼ਾਰ ਰੁਪਈਆ, ਅਠਵੰਜਾ ਹਜ਼ਾਰ ਰੁਪਈਆ ਹੈ ਨਾ ਜੀ।
ਹਾਂਜੀ,
ਲਓ ਜੀ, ਕਰ ਲਿਓ ਚੈੱਕ। ਡਿਮਾਂਡ ਮੰਗਣ ਨੂੰ ਜਿੰਨੀ ਮਰਜ਼ੀ ਮੰਗੀ ਜਾਓ, ਸੱਠ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਰੁਪਈਆ ਬਾਈ ਕਹਿੰਦਾ ਛੋਟ ਹੋਊਗੀ ਜੀ, ਯਾਨੀ ਕਿ ਅਠਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋਟ ਛੱਪਾ ਹੋਊਗਾ ਮੌਕੇ ਤੇ।
ਇਹ ਤੋਂ ਦੁੱਧ ਭਾਈ ਹੋਊਗਾ ਵੀਹ ਕਿਲੋ, ਇਹ ਤੋਂ ਵੀਹ ਕਿਲੋ ਕਰਕੇ ਦਵਾਂਗੇ।
ਵੀਹ ਕਿਲੋ ਹੈ ਨਾ ਜੀ। ਠੀਕ ਹੈ ਜੀ,
ਵੀਹ ਕਿਲੋ ਦੁੱਧ ਦੇ ਗਾਂ ਰੱਖ ਲੈਣੇ, ਗਾਂ ਲੱਦ ਕੇ ਸਾਡੀ ਵਾਪਸ ਕਰ ਦੇਗਾ।
ਠੀਕ ਹੈ ਜੀ। ਵੀਹ ਕਿਲੋ ਦੁੱਧ ਤੇ ਅਠਵੰਜਾ ਹਜ਼ਾਰ ਰੁਪਈਆ ਰੇਟ ਆ ਇੱਥੋਂ ਦਾ ਹੈ ਨਾ ਜੀ।
ਚੋਣ ਮਾਰੀ ਹੋਵੇ। ਹਾਂ, ਹਾਂਜੀ ਹਾਂਜੀ, ਇਹ ਤੋਂ ਚੌਦਾਂ ਪੰਦਰਾਂ ਕਿਲੋ ਬਾਵਲਾ ਹੋਊਗਾ।
ਤੇ ਇਹਦੇ ਥੱਲੇ ਹੈਗਾ ਚੌਦਾਂ ਕਿਲੋ ਬੋਲਾ।
ਇਹ ਦੋ ਘਰ ਚਾਲੀ ਦੀ ਦੇ ਦਾਂਗੇ,
ਹੂੰ ਦੋ ਘੱਟ ਨਹੀਂ, ਤਿੰਨ ਘੱਟ ਆਪਾਂ ਚਾਲੀ ਕੀਤੀ, ਸੈਂਤੀ ਹਜ਼ਾਰ ਰੁਪਈਆ ਹੈ ਨਾ ਜੀ।
ਤਿੰਨ ਘਰ ਚਾਲੀ ਦੀ ਦੇ ਦਾਂਗੇ।
ਠੀਕ ਹੈ ਜੀ, ਆ ਲਓ ਜੀ, ਕਰਿਓ ਚੈੱਕ। ਇਹ ਤੋਂ ਬਿਨਾਂ ਬਾਈ ਦੇ ਕੋਲ ਇੱਕ ਮੱਝ ਵੀ ਦਿਖਾ ਦਿੰਦੇ। ਬਾਈ ਜੋਬਨ, ਇਹਨੂੰ ਮੱਝ ਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਵੀਰ ਜੀ ਪਰਸੋਂ ਸ਼ਾਮਾਂ ਦੀ ਮੈਂ ਸੂਈ ਆ ਤੇ ਇਹ ਹੁਣੇ ਮੈਂ ਲਿਆਂਦੀ ਹੈ ਜੀ।
ਅੱਛਾ ਅੱਛਾ, ਆਪ ਮੇਰੇ ਆਉਣ ਤੋਂ ਪਹਿਲਾਂ ਥੋੜਾ ਜਿਹਾ ਲਾਈ ਹੈ ਨਾ।
ਹਾਂਜੀ ਹਾਂਜੀ, ਮੈਂ ਕੋਈ ਦੋ ਕਿਲੋ ਮੈਂ ਚੋ ਕੇ ਲਿਆਂਦੀ, ਸਾਫ਼ ਕਰਕੇ ਲਿਆਂਦੀ ਉਤੋਂ।
ਹਾਂ, ਇਹਦੇ ਮਗਰ ਬੱਚਾ ਕੀ?
ਆਹ ਬੱਚਾ ਜੀ ਕੱਟਾ ਜੀ ਮਗਰ ਮੈਂ ਇਹਦੇ।
ਅੱਛਾ, ਮਗਰ ਕੱਟਾ ਹੋਇਆ ਹੈ ਨਾ ਜੀ।
ਹਾਂਜੀ, ਤੇ ਗਿੱਲਾ ਨਾੜੂ ਬੱਚੇ ਦਾ ਜੀ।
ਠੀਕ ਹੈ ਜੀ। ਸੂਆ ਕਿੰਨਵਾਂ ਸੂਈ ਜੋਬਨ?
ਸੂਆ ਵੀ ਜੀ ਦੂਸਰਾ ਝੋਟੀ ਸੂਈ ਜੀ।
ਦੂਸਰਾ ਸੂਆ ਸੂਈ ਹੈ ਨਾ।
ਝੋਟੀ ਵੀ ਜੀ ਸਾਂਭਣ ਸੰਭਾਲ ਵਾਲੀ ਆ, ਕਿਤੇ ਘਰੋਂ ਲਈ ਆ, ਮਾਰੀ ਜਾਰੀ ਭੁੱਖ ਦੀ ਕਰਮ ਵਾਲੀ।
ਹਾਂ, ਆ ਲਓ ਜੀ, ਕਰਿਓ ਚੈੱਕ।
ਮਵਾ ਹੁਣ ਵੀ ਝੋਟੀ ਕੋ ਨੌ ਦਸ ਕਿਲੋ ਹੋਊਗਾ, ਪਰਸੋਂ ਝੋਟੀ ਸੂਈ ਹੋਈ।
ਨੌ ਦਸ ਕਿਲੋ ਬੋਲਾ ਜਿਹੜਾ ਹੈਗਾ ਮੌਜੂਦਾ।
ਅਜੇ ਭਾਲ ਭੋਲੀ ਝੋਟੀ ਨਹੀਂ ਹੈਗੀ ਜੀ।
ਲਓ ਤੋਰੋ ਜੀ ਨੂੰ। ਸੂਆ ਦੂਜਾ ਸੂਈ, ਦੂਜਾ ਸੂਆ ਸੂਈ ਤੇ ਮਗਰ ਇਹਦੇ ਆ ਚੋਬਰ ਜੇ ਮਾਲੀ।
ਹਾਂਜੀ ਹਾਂਜੀ,
ਆ ਲਓ ਜੀ, ਨੌ ਦਸ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ। ਮੇਰੇ ਆਉਣ ਤੋਂ ਦਸ ਕੁ ਮਿੰਟ ਪਹਿਲਾਂ ਗੱਡੀ ਤੋਂ ਲਾਈ ਹੈ ਬਾਈ ਨੇ, ਤੇ ਚਵਾਈ ਇਹਦੀ ਜਿਹੜੀ ਮੱਝ ਦੀ ਪ੍ਰੋਪਰ ਹੋਈ ਜੀ। ਆ ਲਓ ਜੀ, ਕਰ ਲਿਓ ਚੈੱਕ।
ਕੋਈ ਕਿਲੋ ਦੋ ਹੋਊਗੀ, ਬਾਕੀ ਮੈਂ ਸਾਰੀ ਖਾਲੀ ਹੈ ਜੀ।
ਜੋਬਨ ਭਲ ਪਈ ਹੈ ਨਾ ਬੰਦੇ ਨੇ।
ਹਾਂਜੀ ਹਾਂਜੀ ਵੀਰ ਜੀ, ਭਾਣਾ ਭਾਣਾ ਭੂਲਾ ਝੋਟੀ ਨੂੰ ਪਈਆਂ ਆ, ਝੋਟੀ ਸਾਂਭਣ ਸੰਭਾਲ ਵਾਲੀ ਹੈ ਵੀਰ ਜੀ, ਦੋ ਚਾਰ ਦਿਨ ਜੀ।
ਹਾਂ ਠੀਕ ਹੈ ਜੀ। ਆ ਲਓ ਜੀ, ਤਾਜੀ ਸੂਈ ਆ। ਆ ਲਓ, ਕਰ ਲਿਓ ਚੈੱਕ।
ਬੌਲਾ ਵੀਰ ਜੀ ਅੱਠ ਕਿਲੋ ਹੋਊਗਾ, ਆਵੇਂ ਬਾਰਾਂ ਤੇਰਾਂ ਕਿਲੋ ਨਹੀਂ ਵੀਰ ਜੀ ਬੌਲਾ ਕਹਿਣਾ, ਅੱਠ ਕਿਲੋ ਬੌਲਾ ਤੇ ਅੱਠ ਕਿਲੋ ਕਰਕੇ ਵੀਰ ਜੀ ਦੇਣੀ, ਬੱਚੇ ਨੂੰ ਛੱਡ ਕੇ ਅੱਠ ਕਿਲੋ ਬੌਲੀ ਹੋਊਗੀ।
ਅੱਠ ਕਿਲੋ ਬੋਲਾ ਹੈ ਨਾ। ਠੀਕ ਹੈ ਜੀ, ਅੱਠ ਕਿਲੋ ਬੱਚੇ ਨੂੰ ਛੱਡ ਕੇ ਬੋਲੀ ਚਵਾਉਣ ਡਈ ਹੈ ਜੀ।
ਚੋਣ ਵੀ ਇੰਨੀ ਪੋਲੀ ਹੋਊਗੀ, ਹਿਸਾਬ ਹੀ ਕੋਈ ਨਹੀਂ ਆ।
ਹਾਂ ਠੀਕ ਹੈ ਜੀ।
ਹਾਂਜੀ,
ਬਾਕੀ ਇਹਦਾ ਪਿੱਠ ਪੁੜਾ ਚੈੱਕ ਕਰ ਲਿਓ। ਲੈ ਜਾ ਬਾਈ ਜੋਬਨ।
ਅਜੇ ਨਾ ਨਵਾਈ ਆ, ਅਜੇ ਲਿਆ ਕੇ ਬੰਨੀ ਆ ਬਸ ਹੁਣੇ ਜੀ।
ਨਵਾਈ ਹੈ ਜੇ, ਮੌਸਮ ਥੋੜਾ ਜਿਹਾ ਠੰਡ ਵਾਲਾ ਨਾ।
ਆ ਲਓ ਜੀ।
ਆ ਲਓ ਜੀ। ਭਾਈ ਜੋਬਨ, ਕਿੰਨਾ ਇਹਦਾ ਮੁੱਲ ਹੋਊਗਾ?
ਇਹ ਆਪਾਂ ਪਚਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ?
ਹਾਂ, ਦੋ ਦਾ ਹੋ ਜਾਊਗਾ।
ਪਚਾਸੀ ਚੋਂ ਕਿੰਨਾ ਕੁ ਮਾਨਤਾਨ ਕਰਦੇ? ਆ ਤਿਰਾਸੀ ਹਜ਼ਾਰ ਰੁਪਇਆ ਹੈ ਨਾ?
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਦੇ ਦੂਗੀ।
ਹਾਂ,
ਮੈਲਾ ਮੂਲਾ ਮਾਰ ਕੇ ਜੇ ਬੌਲੇ ਤੇ ਝੋਟੀ ਦੇ ਗਿੱਲਾ ਨਾੜੂ ਬੱਚੇ ਦਾ ਵੀ।
ਠੀਕ ਹੈ ਜੀ।
ਹਾਂ
ਆ ਲਓ ਜੀ, ਕਰ ਲਓ ਚੈੱਕ। ਸੂਈ ਨੂੰ ਕੋਈ ਦੋ ਤਿੰਨ ਦਿਨ ਦਾ ਟਾਈਮ ਹੋਇਆ ਜੇ।
ਹਾਂਜੀ
ਅੱਠ ਨੌਂ ਲੀਟਰ ਬੋਲਾ ਜਿਹੜਾ ਚਵਾਉਣ ਡਈ ਹੈ। ਤੇ ਇਹ ਤੋਂ ਬਿਨਾਂ ਬਾਈ ਦੇ ਕੋਲ ਦੋ ਗਾਵਾਂ, ਡਿਟੇਲ ਬਾਈ ਨੇ ਸਾਰੀ ਦੱਸਤੀ ਹੈ। ਇੱਕ ਗਾਂ ਦੀ ਤੁਹਾਨੂੰ ਹੋਊਗੀ ਜੀ ਆਪਣੀ ਰੇਟ ਹੋਊਗਾ ਇਹਦਾ ਗਾਂ ਦਾ ਸੈਂਤੀ ਹਜ਼ਾਰ ਰੁਪਈਆ ਤੇ ਇਹਦਾ ਗਾਂ ਦਾ ਰੇਟ ਹੋਊਗਾ ਜੀ ਅਠਵੰਜਾ ਹਜ਼ਾਰ ਰੁਪਈਆ। ਵੀਹ ਲੀਟਰ ਦੁੱਧ ਚਵਾਉਣ ਡਈ ਹੈ।
ਹਾਂਜੀ ਹਾਂਜੀ।
ਇਹ ਚੌਦਾਂ ਪੰਦਰਾਂ ਕਿਲੋ ਬੋਲਾ ਚਵਾਉਣ ਡਈ ਹੈ। ਇਹਦੇ ਮਗਰ ਵੱਛੀ, ਇਹਦੇ ਮਗਰ ਵੱਛਾ ਤੇ ਮੱਝ ਦੇ ਮਗਰ ਕੱਟਾ। ਡਿਟੇਲ ਤੁਹਾਨੂੰ ਸਾਰੀ ਦੱਸਦੀ ਹੈ। ਤਿੰਨੇ ਨਗ ਆ, ਤਿੰਨੇ ਨਗ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਵਾਪਸ ਹੈ ਨਾ ਜੀ।
ਚੋਕੇ ਲਵੇ ਕੋਈ ਭੈਣ ਭਰਾ ਆਪਦੀ, ਕੋਈ ਗੁੱਸੇ ਵਾਲੀ ਗੱਲ ਨਹੀਂ ਜੇ ਚ।
ਹਾਂ, ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀ ਮੁੰਡਾ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂ, ਤੇ ਬਾਕੀ ਮੇਰਾ ਵੀਰ ਇਹ ਆ ਵੀ ਜਿਹੜਾ ਸਾਈ ਉਹ ਮੇਰਾ ਵੀਰ ਪਾਇਆ ਕਰੋ, ਜਿਹੜੇ ਵੀ ਡੰਗਰ ਲੈਣਾ ਹੁੰਦਾ ਆ, ਸਾਈ ਪਾ ਕੇ ਮੁੜ ਕੇ ਸਵਾਦ ਨਾ ਲਿਆ ਕਰੋ। ਮੁੜ ਕੇ ਆ ਕੇ ਸਾਡੇ ਕੋਲ ਪੈਸੇ ਨਹੀਂ ਪੈਂਦੇ, ਜਾਂ ਪੈਸੇ ਜਾਂ ਪੈਸੇ ਦੀ ਜਾਂ ਗੱਲ ਨਾ ਕਰਿਆ ਕਰੋ ਪਹਿਲਾਂ, ਜਾਂ ਗੱਡੀ ਘੱਲਿਆ ਕਰੋ ਆ ਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਬਾਈ ਦਾ ਐਡਰੈਸ ਇੱਕ ਵਾਰੀ ਫੇਰ ਮੈਂ ਬੋਲ ਕੇ ਵਾ ਤੇ ਬਾਈ ਫੋਨ ਨੰਬਰ ਇੱਕ ਵਾਰੀ ਫੇਰ ਬੋਲ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਇਸੇ ਨੰਬਰ ਤੇ WhatsApp ਚੱਲਦਾ ਜੀ। ਉਹ ਤਿੰਨੇ ਡੰਗਰ ਜੀ, ਉਹ ਫੋਨ ਲਾਵੇ ਤਿੰਨਾਂ ਨੂੰ, ਜਿਹੜਾ ਡੰਗਰ ਵੀਡੀਓ ਪਾ ਦਾਂਗੇ।
ਠੀਕ ਹੈ, ਧੰਨਵਾਦ। ਓਕੇ ਜੀ।